ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਸਾਰੇ ਸਿੱਖਾਂ ਨੂੰ ਗੁਰੂ ਸਾਹਿਬ ਦਾ ਹੁਕਮ ਹੈ, ਆਪਾਂ ਦਸਵੰਧ ਜ਼ਰੂਰ ਕੱਢਣਾ ਹੈ। ਸਮੇਂ-ਸਮੇਂ ਤੇ ਸਾਰੇ ਗੁਰਸਿੱਖ ਪਿਆਰੇ ਜਿਹੜਾ ਹੈ ਉਹ ਦਸਵੰਧ ਦੀ ਵਰਤੋਂ ਬੜੇ ਅੱਛੇ, ਬੜੇ ਸੁਚੱਜੇ ਤਰੀਕੇ ਨਾਲ ਕਰਦੇ ਆ ਰਹੇ। ਉਹ ਦਸਵੰਧ ਸਿਰਫ ਗੁਰੂ ਦਾ ਹੁੰਦਾ ਹੈ। ਆਪਾਂ ਉਹਦੀ ਵਰਤੋਂ ਇਸ ਤਰ੍ਹਾਂ ਕਰਨ ਦਾ ਯਤਨ ਕਰਨਾ ਹੈ। ਦਸਵੰਧ ਲੈ ਕੇ ਅਸੀਂ ਗੁਰੂ ਦੇ ਚਰਨਾਂ 'ਚ ਅਰਦਾਸ ਕਰਨੀ, ਸੱਚੇ ਪਾਤਸ਼ਾਹ, ਇਹ ਤੁਹਾਡੀ ਮਾਇਆ ਹੈ, ਅਸੀਂ ਇਹ ਲੋੜਵੰਦਾਂ ਵਿੱਚ ਜਿਹੜੀ ਹੈ ਉਹ ਵਰਤਾਉਣ ਲੱਗੇ। ਲੋੜਵੰਦਾਂ ਵਿੱਚ ਆਪਾਂ ਕਿਸ ਤਰੀਕੇ ਨਾਲ ਵਰਤਾਉਣੀ ਹੈ? ਜਿਵੇਂ ਕੋਈ ਕਿਸੇ ਵਿਧਵਾ ਨੂੰ ਲੋੜ ਹੈ, ਉਹਨੂੰ ਮਸ਼ੀਨ ਲੈ ਕੇ ਦੇ ਦਿਓ ਤਾਂ ਕੋਈ ਸਿਲਾਈ ਕਰਕੇ ਅੱਗੇ ਦਸਵੰਧ ਕੱਢਣ ਲੱਗ ਜਾਵੇ। ਜਾਂ ਕਿਸੇ ਨੂੰ ਜਿਵੇਂ ਲੋੜ ਆ, ਉਹ ਕੰਮ 'ਤੇ ਜਾਣ ਲਈ ਉਹਦੇ ਕੋਲ ਸਾਧਨ ਨਹੀਂ, ਕੋਈ ਸਾਈਕਲ ਲੈ ਕੇ ਦੇ ਦਿਓ ਤਾਂ ਕਿ ਉਹ ਕੰਮ 'ਤੇ ਜਾ ਕਰਕੇ ਅੱਗੇ ਤੋਂ ਦਸਵੰਧ ਕੱਢਣ ਲੱਗ ਜਾਵੇ। ਇਸ ਤਰੀਕੇ ਦੇ ਨਾਲ ਅਸੀਂ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਜਿਹੜਾ ਹੈ ਆਪਣੇ ਦਸਵੰਧ ਦੀ ਵਰਤੋਂ ਸੁਚੱਜੇ ਤਰੀਕੇ ਨਾਲ ਕਰਦੇ ਹਾਂ। ਭਾਵ ਮੇਰਾ ਕਹਿਣ ਦਾ ਹੈ ਕਿ ਦਸਵੰਧ ਦੇ ਕੇ ਅਸੀਂ ਅੱਗੇ ਤੋਂ ਜਿਹੜਾ ਬੰਦਾ ਹੈ, ਜਿਹਨੂੰ ਦਸਵੰਧ ਦੇਣਾ, ਉਹਨੂੰ ਬਲਵਾਨ ਬਣਾ ਦਈਏ ਤਾਂ ਕਿ ਉਹ ਦਸਵੰਧ ਕੱਢਣ ਲੱਗ ਜਾਵੇ। ਇਹ ਨਾ ਹੋਵੇ ਕਿ ਉਹ ਹਰ ਮਹੀਨੇ ਤੁਹਾਡੇ ਤੋਂ ਦਸਵੰਧ ਦੀ ਮੰਗ ਕਰੇ। ਉਹ ਦਸਵੰਧ ਕੱਢਣ ਦਾ ਫਾਇਦਾ ਤੇ ਹੋਏਗਾ, ਲੇਕਿਨ ਅਗਲਾ ਆਲਸੀ ਨਾ ਬਣ ਜਾਵੇ। ਇਸ ਕਰਕੇ ਅਗਲੇ ਨੂੰ ਵੀ ਸਪੋਰਟ ਕਰੋ, ਅਗਲੇ ਨੂੰ ਵੀ ਹਿੰਮਤ ਤੇ ਹੌਸਲਾ ਭਰੋ ਕਿ ਤੁਸੀਂ ਕਮਾਈ ਕਰੋ, ਜਿਹੜੀ ਚੀਜ਼ ਦੀ ਲੋੜ ਹੈ ਉਹ ਚੀਜ਼ ਤੁਸੀਂ ਉਹਨੂੰ ਲੈ ਕੇ ਦਿਓ ਤਾਂ ਕਿ ਉਹ ਕੰਮ ਕਰਕੇ ਕਿਰਤੀ ਬਣੇ, ਮਿਹਨਤੀ ਬਣੇ ਤੇ ਗੁਰੂ ਦੀ ਬਖਸ਼ਿਸ਼ ਦਸਵੰਧ ਕੱਢ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਚੰਗੀ ਲੱਗੇ ਤੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।